ਇਹ ਬਾਬਾ ਨਾਨਕ ਹੈ। ਬਾਬਾ ਨਾਨਕ ਜਿਹੜੇ ਹੈ, ਉਹ ਇਕੱਲੇ ਆਪਾਂ ਉਹਨਾਂ ਨੂੰ ਮੰਨਦੇ ਹਾਂ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਆਪਾਂ ਉਹਨਾਂ ਨੂੰ ਜਾਣਦੇ ਹਾਂ। ਪਤਾ ਬਾਬੇ ਦੇ ਕਿੰਨੇ ਨਾਂ ਹੈ ਦੁਨੀਆ ਦੇ ਉੱਤੇ? ਜਿਵੇਂ ਆਪਾਂ ਕਲਗੀਆਂ ਵਾਲਾ ਪਾਤਸ਼ਾਹ ਨੂੰ ਕਹਿੰਦੇ ਆ ਨਾ, ਕਲਗੀਆਂ ਵਾਲਾ, ਨੀਲੇ ਘੋੜੇ ਦਾ ਸਵਾਰ, ਚਿੱਟਿਆਂ ਬਾਜਾਂ ਵਾਲਾ, ਇੱਦਾਂ ਆਪਾਂ ਤਖੱਲਸ ਦਿੰਦੇ ਹਾਂ, ਵਿਸ਼ੇਸ਼ਣ ਲਾਉਂਦੇ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆਪਾਂ ਇੰਡੀਆ ਦੇ ਵਿੱਚ ਕਹਿੰਦੇ ਸ੍ਰੀ ਗੁਰੂ ਨਾਨਕ ਦੇਵ ਜੀ, ਇਸ ਨਾਮ ਨਾਲ ਪੁਕਾਰਦੇ ਹਾਂ। ਚੀਨ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬਾਬਾ ਫੂਸਾ ਦੇ ਨਾਂ ਦੇ ਉੱਤੇ ਉਹ ਜਾਣਦੇ ਨੇ। ਤੇ ਚੀਨ ਦੇ ਵਿੱਚ ਬਾਬਾ ਨਾਨਕ ਨੂੰ ਬਾਬਾ ਫੂਸਾ ਕਹਿ ਕੇ ਸਨਮਾਨ ਦਿੱਤਾ ਜਾਂਦਾ। ਸ਼੍ਰੀ ਲੰਕਾ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੂੰ ਨਾਨਕਚਾਰੀਆ ਕਹਿੰਦੇ ਆ। ਇਸੇ ਤਰ੍ਹਾਂ ਤਿੱਬਤ ਦੇ ਵਿੱਚ ਨਾਨਕ ਲਾਮਾ, ਸਿੱਕਮ ਦੇ ਵਿੱਚ ਗੁਰੂ ਰਿੰਪੋਚੀਆ ਕਹਿੰਦੇ ਆ ਗੁਰੂ ਨਾਨਕ ਪਾਤਸ਼ਾਹ ਨੂੰ। ਮੱਕੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੂੰ ਬਲੀ ਰਿੰਦ ਕਹਿੰਦੇ ਆ ਮੱਕੇ ਦੇ ਵਿੱਚ। ਰੂਸ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੂੰ ਨਾਨਕ ਕਦਾਮਦਰ ਕਹਿੰਦੇ ਆ। ਰੂਸ ਦੇ ਵਿੱਚ ਇਸ ਨਾਮ ਦੇ ਨਾਲ ਬਾਬੇ ਨਾਨਕ ਦਾ ਨਾਂ ਲਿਆ ਜਾਂਦਾ। ਇਰਾਕ ਦੇ ਵਿੱਚ ਬਾਬਾ ਨਾਨਕ ਕਹਿੰਦੇ ਆ, ਨੇਪਾਲ ਦੇ ਵਿੱਚ ਨਾਨਕ ਰਿਸ਼ੀ ਕਹਿੰਦੇ ਆ, ਬਗਦਾਦ ਦੇ ਵਿੱਚ ਨਾਨਕ ਪੀਰ ਕਹਿੰਦੇ ਆ, ਮਿਸਰ ਦੇ ਵਿੱਚ ਨਾਨਕ ਬਲੀ ਤੇ ਭੂਟਾਨ ਦੇ ਵਿੱਚ ਵੀ ਗੁਰੂ ਰਿੰਪੋਚੀਆ ਕਹਿ ਕੇ ਬਾਬੇ ਨਾਨਕ ਨੂੰ ਸਨਮਾਨ ਦਿੰਦੇ ਆ। ਮੁਹੰਮਦ ਅਹਿਮਦ ਕਾਦੀਆ ਇੱਕ ਬੜਾ ਤਕੜਾ ਲਿਖਾਰੀ ਹੋਇਆ। ਉਹਨੇ ਆਪਣੀ ਕਲਮ ਦੇ ਨਾਲ ਲਿਖਿਆ ਕਿ ਗੁਰੂ ਨਾਨਕ ਪਾਤਸ਼ਾਹ ਦੁਨੀਆ ਤੇ ਜਿੱਥੇ ਜਿੱਥੇ ਗਏ, 3 ਕਰੋੜ ਲੋਕਾਂ ਨੂੰ ਉਹਨਾਂ ਨੇ ਆਪ ਆਪਣੇ ਹੱਥੀਂ ਦੀਖਿਆ ਦੇ ਕੇ ਸਿੱਖ ਬਣਾਇਆ। ਤਾਂ ਕਿਹਾ ਪੰਜਵੇਂ ਪਾਤਸ਼ਾਹ ਨੇ, ਸਭ ਤੇ ਵੱਡਾ ਸਤਿਗੁਰ ਨਾਨਕ, ਐਵੇਂ ਨਹੀਂ ਕਹਿ ਦਿੱਤਾ। ਇੱਥੇ ਆਪਾਂ ਕਹਿੰਦੇ ਆ, ਸਕੂਲਾਂ 'ਚ ਪੜ੍ਹਦੇ ਆਏ ਆ ਜੀ, ਹਿਊਨ ਸਾਂਗ ਇੱਕ ਚੀਨੀ ਯਾਤਰੀ ਸੀ, ਇੱਕ ਫਾਹੀਆਨ ਚੀਨੀ ਯਾਤਰੀ ਸੀ, ਇੱਥੇ ਇੰਡੀਆ 'ਚ ਆਏ ਸੀ। ਉਹ ਕਲਾਸਾਂ 'ਚ ਆਪਾਂ ਪੜ੍ਹਦੇ ਆਏ ਆ। ਉਹ ਪਤਾ ਨਹੀਂ ਇੱਥੇ 6 ਮਹੀਨੇ ਰਹੇ, ਪਤਾ ਨਹੀਂ ਸਾਲ ਰਹੇ ਆ। ਉਹਨਾਂ ਦਾ ਸਿਲੇਬਸ ਆਪਾਂ ਨੂੰ ਪੜ੍ਹਾਇਆ ਗਿਆ। ਪਰ ਬਾਬਾ ਨਾਨਕ ਜਿੱਡਾ ਯਾਤਰੀ ਕੌਣ ਹੋ ਸਕਦਾ, ਜਿਹੜਾ ਦੁਨੀਆ ਦੇ ਉੱਤੇ ਅੱਜ ਕਿੰਨੇ ਸ਼ਹਿਰਾਂ ਦਾ, ਦੇਸ਼ਾਂ ਦਾ ਮੈਂ ਨਾਂ ਲਿਆ, ਇਹਨਾਂ ਦੇਸ਼ਾਂ ਦੇ ਵਿੱਚ ਬਾਬਾ ਨਾਨਕ ਜੀ ਪਹੁੰਚੇ ਆ। ਇਦੂੰ ਵੱਡਾ ਯਾਤਰੀ ਕੌਣ ਹੋ ਸਕਦਾ? ਕਿਸੇ ਨੇ ਤਿੰਨ ਲੋਕ ਮੰਨੇ, ਕਿਸੇ ਨੇ 14 ਲੋਕ ਮੰਨੇ। ਬਾਣੀ ਦੇ ਵਿੱਚ ਤਿੰਨਾਂ ਲੋਕਾਂ ਦਾ ਵੀ ਜ਼ਿਕਰ ਹੈ, ਬਾਣੀ ਦੇ ਵਿੱਚ 14 ਲੋਕਾਂ ਦਾ ਵੀ ਜ਼ਿਕਰ ਹੈ, ਬਾਣੀ ਦੇ ਵਿੱਚ ਸਹਸ 18 ਕਹਿਨ ਕਤੇਬਾਂ, ਉਹਦਾ ਵੀ ਜ਼ਿਕਰ ਹੈ। ਪਰ ਜਦੋਂ ਬਾਬੇ ਨਾਨਕ ਨੇ ਕਿਹਾ, ਕਹਿੰਦੇ ਲੇਖਾ ਹੋਏ ਤਾਂ ਲਿਖੀਏ, ਲੇਖਾ ਹੁੰਦਾ ਗਿਣਤੀ। ਗੁਰੂ ਪਾਤਸ਼ਾਹ ਕਹਿੰਦੇ ਨਾ ਚੰਦਰਮਾ ਗਿਣੇ ਜਾ ਸਕਦੇ ਆ। ਪੜ੍ਹਦੇ ਨਾ ਜਪਜੀ ਸਾਹਿਬ 'ਚ, ਕੇਤੇ ਇੰਦ ਚੰਦ ਸੂਰ ਕੇਤੇ, ਇਹ ਜਿਹੜੀਆਂ ਪੰਜ ਖੰਡ ਹੈ ਜਪਜੀ ਸਾਹਿਬ ਦੇ ਪੰਜ ਖੰਡ, ਇਹਦੇ ਤੋਂ ਆਪਾਂ ਆਪਣੀ ਸੈਲਫ ਜੱਜਮੈਂਟ ਕਰ ਸਕਦੇ ਵੀ ਆਪਾਂ ਕਿਹੜੇ ਖੰਡ 'ਚ ਰਹਿੰਦੇ।